ਸਰੀਰ ਦੀ ਬਹੁਤ ਸਾਰੀ ਬਿਮਾਰੀਆਂ ਉੱਦਾਂ ਵੀ ਦੂਰ ਰਹਿੰਦੀਆਂ।
ਬਲੱਡ ਬਹੁਤ ਪੁੰਨ ਦਾ ਕੰਮ ਹੈ ਜੇ ਕਿਸੇ ਦੀ ਜਾਨ ਬਚਦੀ ਹੋਵੇ।
ਹਾਂ, ਜੇ ਤੁਸੀਂ ਉਹਦੇ ਵੱਲ ਧਿਆਨ ਰੱਖੋਗੇ ਜ਼ਰੂਰ ਕਿ ਹਾਂ ਮੇਰਾ ਕੁਛ ਜਾਂਦਾ ਪਿਆ ਵਾ, ਫੇਰ ਭਾਵੇਂ ਤੁਹਾਨੂੰ ਲੱਗੇਗਾ।
ਤੇ ਉਹਦੀ ਬਲੱਡ ਨਾ ਬਣਨ ਕਰਕੇ ਉਹਨੂੰ ਹਰ ਮਹੀਨੇ ਬਲੱਡ ਚੜ੍ਹਦਾ ਸੀ।
ਜਦੋਂ ਲੱਗਦਾ ਮੌਕਾ ਸਾਨੂੰ ਮਿਲੇ, ਆਪਾਂ ਰਕਤਦਾਨ ਜ਼ਰੂਰ ਕਰੀਏ।
ਜੀ ਸਰ, ਕੀ ਨਾਮ ਹੈ ਜੀ?
ਪ੍ਰਭਾਤ ਕੁਮਾਰ ਵਸ਼ਿਸ਼ਟ।
ਸਰ, ਬਲੱਡ ਡੋਨੇਟ ਕਰਨ ਲਈ ਪਹੁੰਚੇ ਹੋ ਤੇ ਕਿਵੇਂ ਫੀਲ ਕਰ ਰਹੇ ਹੋ ਤੇ ਕਿੰਨੀ ਵਾਰੀ ਬਲੱਡ ਦੇ ਰਹੇ ਹੋ ਜੀ?
ਮੈਂ ਪਹਿਲੀ ਵਾਰ ਦਿੱਤਾ ਜੀ ਬਲੱਡ। ਵੈਸੇ ਮੈਂ ਤਿੰਨ ਚਾਰ ਵਾਰ ਦੇਣ ਦੀ ਕੋਸ਼ਿਸ਼ ਕੀਤੀ ਹੈ, ਬਟ ਉੱਥੇ ਚਾਂਸ ਨਹੀਂ ਲੱਗਾ ਬਿਲਕੁਲ ਵੀ। ਹਾਂ, ਤਾਂ ਇਹ ਫਸਟ ਟਾਈਮ ਹੈ ਮੇਰਾ। ਮੈਂ ਬਹੁਤ ਮਤਲਬ ਕਿ ਚਾਹੁੰਦਾ ਥਾ ਕਿ ਹਾਂ ਵੀ ਮੈਂ ਆਪਣਾ ਬਲੱਡ ਦੇਵਾਂ, ਪਰ ਅੱਜ ਮੈਂ ਕਿਸੇ ਦੇ ਨਾਲ ਆਇਆ ਤਾਂ ਉਹਨਾਂ ਨੇ ਕਿਹਾ ਬਲੱਡ ਬੈਂਕ ਲੱਗਾ ਤਾਂ ਫਿਰ ਮੈਂ ਦੇ ਰਿਹਾ। ਹਾਂਜੀ।
ਤੁਹਾਡੇ ਕਿਸੇ ਸਹਿਯੋਗੀ ਵੱਲੋਂ ਮੋਟੀਵੇਟ ਕੀਤਾ ਗਿਆ ਤੁਹਾਨੂੰ?
ਨਹੀਂ ਨਹੀਂ, ਮੋਟੀਵੇਟ ਤਾਂ ਮੈਂ ਪਹਿਲੇ ਸੀ ਥਾ ਕਿ ਹਾਂ ਵੀ ਬਲੱਡ ਦੇਣਾ ਚਾਹੀਦਾ, ਅੱਛਾ ਇਹ ਸੇਵਾ ਭਾਵ ਵਾਲਾ ਕੰਮ ਹੈ, ਬਟ ਚਾਂਸ ਹੀ ਨਹੀਂ ਲੱਗਾ ਕਦੇ ਵੀ। ਤਾਂ ਕਿ ਕਈਆਂ ਨਾਲ ਮੈਂ ਗਿਆ ਵੀ ਹਾਂ ਨਾਲ ਬਲੱਡ ਦੇਣ, ਬਟ ਉੱਥੇ ਪੂਰਾ ਹੋ ਗਿਆ ਉਹਨਾਂ ਵਾਸਤੇ, ਫਿਰ ਕਹਿੰਦੇ ਰਹਿਣ ਦਿਓ ਜੀ। ਇਸ ਕਰਕੇ ਮੈਂ ਪਹਿਲਾਂ ਦਿੱਲੀ ਰਹਿੰਦਾ ਥਾ, ਤਾਂ ਫਸਟ ਟਾਈਮ ਮੈਂ ਹੁਸ਼ਿਆਰਪੁਰ ਦੇ ਰਿਹਾ ਜੀ ਬਲੱਡ।
ਤੇ ਕੋਈ ਮੈਸੇਜ ਦਓਗੇ ਜੀ?
ਬਲੱਡ ਦੇਣਾ ਚਾਹੀਦਾ ਜੀ ਸਾਰਿਆਂ ਨੂੰ, ਬਹੁਤ ਅੱਛਾ ਕੰਮ ਹੈ। ਇਹਦੇ ਨਾਲ ਤੁਹਾਡੀ ਮਤਲਬ ਕਿ ਸਰੀਰ ਦੀ ਬਹੁਤ ਸਾਰੀ ਬਿਮਾਰੀਆਂ ਉੱਦਾਂ ਵੀ ਦੂਰ ਰਹਿੰਦੀਆਂ, ਤਾਂ ਇਹ ਤਾਂ ਦੇਣਾ ਚਾਹੀਦਾ, ਬਹੁਤ ਅੱਛਾ। ਸੇਵਾ ਭਾਵ ਨਾਲ ਵੀ ਦਿਓ, ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਂ ਦੇ ਚੁੱਕਾ, ਦੇਖ ਲਓ ਤੁਹਾਡੇ ਸਾਹਮਣੇ, ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਦੇ ਸਕਦੇ ਹੋ ਔਰ ਖੂਨ ਬਣ ਵੀ ਜਾਂਦਾ ਫਟਾਫਟ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਆਕਾਸ਼।
ਆਕਾਸ਼ ਜੀ, ਕਿੰਨੀ ਵਾਰੀ ਬਲੱਡ ਦੇ ਰਹੇ ਤੁਸੀਂ?
ਮੈਂ ਕਈ ਵਾਰੀ ਦਿੱਤਾ ਜੀ, ਬਹੁਤ ਵਾਰੀ ਦਿੱਤਾ, 8-10 ਵਾਰੀ ਦੇ ਚੁੱਕਾ ਜੀ।
ਤੇ ਕੋਈ ਵੀਕਨੈਸ ਮਹਿਸੂਸ ਹੁੰਦੀ ਕਦੀ?
ਨਹੀਂ ਜੀ, ਮੈਨੂੰ ਤਾਂ ਅਜੇ ਤੱਕ ਕਦੀ ਨਹੀਂ ਹੋਈ, ਕਦੀ ਜ਼ਿੰਦਗੀ 'ਚ ਨਹੀਂ ਹੋਈ ਵੀਕਨੈਸ ਮਹਿਸੂਸ। ਬਲੱਡ ਬਹੁਤ ਪੁੰਨ ਦਾ ਕੰਮ ਹੈ ਜੇ ਕਿਸੇ ਦੀ ਜਾਨ ਬਚਦੀ ਹੋਵੇ। ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਜੇ ਕਿਸੇ ਦੇ ਕੰਮ ਆ ਜਾਵੇ ਤਾਂ ਸਭ ਤੋਂ ਵੱਡਾ ਪੁੰਨ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਰਾਜਨ ਸ਼ਰਮਾ।
ਅਰੇ ਜੀ, ਕਿੰਨੀ ਵਾਰੀ ਬਲੱਡ ਦੇ ਚੁੱਕੇ ਤੁਸੀਂ?
ਮੈਂ ਜੀ ਤਾਂ ਰਕੇਸ਼ ਜੀ ਦੱਸ ਸਕਦੇ ਨੇ, ਜਦੋਂ ਹੁਕਮ ਲਾਉਂਦੇ ਆ ਨਾਲੇ ਹੀ ਆ ਜਾਈਦਾ ਆਪਾਂ।
35 ਪਲੱਸ ਇਹਨਾਂ ਦਾ।
ਹਾਂ, 35 ਪਲੱਸ ਇੰਨੀ ਕੁ ਵਾਰੀ ਹੋਣਾ ਹੀ ਆ।
ਤੇ ਕੋਈ ਮੈਸੇਜ ਦੇਣਾ ਚਾਹੋਗੇ? ਕੋਈ ਵੀਕਨੈਸ ਵਗੈਰਾ ਆਉਂਦੀ? ਕੋਈ ਡਰ ਹੁੰਦਾ ਨੌਜਵਾਨਾਂ ਨੂੰ ਹੈ ਨਾ, ਵੀਕਨੈਸ ਆ ਜਾਂਦੀ?
ਦੇਖੋ ਜੀ, ਇਹ ਤਾਂ ਸਾਰਾ ਮਨ ਦਾ ਭੈਮ ਆ ਜਾਂ ਲੋਕਾਂ ਨੂੰ ਡਰ ਲੱਗਦਾ ਕਿ ਅਸੀਂ ਬਲੱਡ ਦੇ ਕੇ ਸਾਨੂੰ ਵੀਕਨੈਸ ਆ ਜਾਂਦੀ। ਬਲੱਡ ਤਾਂ ਸਾਡਾ 24 ਘੰਟੇ 'ਚ ਪੂਰਾ ਹੋ ਜਾਂਦਾ। ਇੱਕ ਜੂਸ ਦਾ ਗਲਾਸ ਪੀਓ, ਉਸ ਤੋਂ ਬਾਅਦ ਬਲੱਡ ਪੂਰਾ ਵਾ 24 ਘੰਟੇ ਦੇ ਅੰਦਰ ਅੰਦਰ। ਹਾਂ, ਬਸ ਜਿਹੜੇ ਸੈੱਲ ਆ, ਜਿਹੜੇ ਇਹਦਾ ਪ੍ਰੋਸੈਸ ਆ, ਉਹ 3 ਮਹੀਨੇ ਲੱਗਦੇ ਆ। 3 ਮਹੀਨੇ ਬਾਅਦ ਅਸੀਂ ਫੇਰ ਬਲੱਡ ਦੇ ਸਕਦੇ ਹਾਂ। ਸਾਨੂੰ ਸਾਰਿਆਂ ਨੂੰ ਸੋ ਬਲੱਡ ਦੇਣਾ ਚਾਹੀਦਾ, ਸੋ ਖੂਨ ਦਾ ਸਰਕਲ ਚੱਲਦਾ ਰਹਿੰਦਾ ਵਾ, ਵਧੀਆ ਖੂਨ ਸਾਫ਼ ਹੋ ਜਾਂਦਾ ਨਾਲ।
ਤੇ ਜਦੋਂ ਫਸਟ ਟਾਈਮ ਬਲੱਡ ਦਿੱਤਾ ਹੋਵੇਗਾ ਤਾਂ ਉਸ ਵੇਲੇ ਕੋਈ ਡਰ ਸੀ ਮਨ ਦੇ ਵਿੱਚ?
ਨਹੀਂ, ਡਰ ਨਹੀਂ ਸੀਗਾ। ਚਲੋ ਪਹਿਲੀ ਵਾਰ ਲੱਗਦਾ ਵੀ ਆ ਬੰਦੇ ਨੂੰ ਕਿ ਬਲੱਡ ਦੇਣਾ ਕੁਛ ਹੋਣਾ ਨਹੀਂ। ਹੌਲੀ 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 ਰੈਗੂਲਰ, ਜਿਹਦੇ ਨਾਲ ਸਾਡੇ ਭਰਾ ਖੜ੍ਹੇ ਆ ਨਾਲ, ਰਜੀਵ ਜੀ, ਰਕੇਸ਼ ਜੀ, ਸਾਰੇ ਬਸ ਚੱਲੀ ਜਾਂਦਾ।
ਬਲੱਡ ਹੁਣ ਜਾ ਰਿਹਾ ਪਾਈਪ ਦੇ ਰਾਹੀਂ ਬੋਟਲ ਦੇ ਵਿੱਚ, ਤਾਂ ਕਿੱਦਾਂ ਫੀਲਿੰਗ ਹੋ ਰਹੀ ਹੈ? ਕੋਈ ਕਮੀ ਮਹਿਸੂਸ ਹੋ ਰਹੀ?
ਇੱਦਾਂ ਦਾ ਕੁਛ ਨਹੀਂ ਹੁੰਦਾ, ਤੁਹਾਨੂੰ ਤਾਂ ਮਤਲਬ ਜੱਜਮੈਂਟ ਵੀ ਨਹੀਂ ਹੋਏਗੀ, ਪਤਾ ਵੀ ਨਹੀਂ ਲੱਗਾ। ਹਾਂ, ਜੇ ਤੁਸੀਂ ਉਹਦੇ ਵੱਲ ਧਿਆਨ ਰੱਖੋਗੇ ਜ਼ਰੂਰ ਕਿ ਹਾਂ ਮੇਰਾ ਕੁਛ ਜਾਂਦਾ ਪਿਆ ਵਾ, ਫੇਰ ਭਾਵੇਂ ਤੁਹਾਨੂੰ ਲੱਗੇਗਾ, ਪਰ ਇੱਦਾਂ ਦਾ ਕੋਈ ਹੁੰਦਾ ਨਹੀਂ। ਬਹੁਤ ਵਧੀਆ ਵਾ। ਸੋ ਸਾਨੂੰ ਬਲੱਡ ਦੇਣਾ ਚਾਹੀਦਾ ਹਰ ਨੌਜਵਾਨ ਪੀੜ੍ਹੀ ਨੂੰ ਅੱਗੇ ਵੱਧ ਕੇ। ਇਹ ਜਿਹੜਾ ਛੋਟਾ ਜਿਹਾ ਉਪਰਾਲਾ ਆਪਾਂ ਹਰ ਕੋਈ ਦੇ ਸਕਦਾ ਇਹਦੇ ਲਈ। ਅਸੀਂ ਐ ਨਹੀਂ ਹੈ ਕਿ ਜਿੱਦਾਂ ਮੰਨ ਲਓ ਕੋਈ ਧਨ ਤੋਂ ਪਾਵਰ ਨਹੀਂ ਹੁੰਦਾ, ਪਰ ਜਿਹੜੀ ਇਹ ਚੀਜ਼ ਸਾਨੂੰ ਰੱਬ ਨੇ ਦਿੱਤੀ ਆ, ਇਹਦਾ ਆਪਾਂ ਇਸਤੇਮਾਲ ਵਧੀਆ ਕਰ ਸਕਦੇ ਹਾਂ ਲੋਕਾਂ ਨੂੰ ਬਚਾਉਣ ਲਈ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਭਾਵੇਸ਼ ਧਵਨ ਹੈ ਜੀ।
ਤੇ ਅੱਜ ਬਲੱਡ ਦਿੱਤਾ ਤੇ ਕੀ ਕਹਿਣਾ ਚਾਹੋਗੇ, ਮੈਸੇਜ ਕੋਈ?
ਸਰ, ਮੈਂ ਫੋਰਥ ਟਾਈਮ ਬਲੱਡ ਦਿੱਤਾ ਜੀ ਅਤੇ ਮੇਰਾ ਬਲੱਡ ਦੇਣ ਦਾ ਸ਼ੁਰੂ ਤੋਂ ਮੋਟੋ ਇਹੀ ਰਿਹਾ ਕਿ ਮੇਰੇ ਬਲੱਡ ਬ੍ਰਦਰ ਵੱਡਾ ਸੀ ਇੱਕ, ਉਹਦੇ ਵਿੱਚ ਬਲੱਡ ਨਹੀਂ ਸੀ ਬਣਦਾ ਅਤੇ ਉਹਦੀ ਬਲੱਡ ਨਾ ਬਣਨ ਕਰਕੇ ਉਹਨੂੰ ਹਰ ਮਹੀਨੇ ਬਲੱਡ ਚੜ੍ਹਦਾ ਸੀ। ਅਤੇ ਲਾਸਟ 23 ਮਾਰਚ ਨੂੰ ਵੀ ਮੈਂ ਬਲੱਡ ਡੋਨੇਟ ਕੀਤਾ ਸੀ। ਉਸ ਦਿਨ ਵੀ ਨਰ ਸੇਵਾ ਨਾਰਾਇਣ ਸੇਵਾ ਦੇ ਇੱਥੇ ਪ੍ਰੋਗਰਾਮ ਕੀਤਾ। ਹਰ ਵਾਰੀ ਔਰਗਨਾਈਜ਼ ਕਰਦੇ ਆ ਇਹ ਸਾਡੇ ਰਜੀਵ ਮਹਾਜਨ ਜੀ, ਰਕੇਸ਼ ਜੀ, ਸਾਰੇ ਹੁੰਦੇ ਇੱਥੇ। ਅਤੇ ਉਸ ਟਾਈਮ ਵੀ ਮੈਂ ਬਲੱਡ ਡੋਨੇਟ ਕੀਤਾ, ਸਾਰੇ ਭਰਾਵਾਂ ਨੇ ਨਾਲ ਬਲੱਡ ਡੋਨੇਟ ਕੀਤਾ। ਮੇਰੇ ਬ੍ਰਦਰ ਦੀ ਅਨਫੋਰਚੂਨੇਟਲੀ ਡੈਥ ਵੀ ਉਸੇ ਦਿਨ ਹੀ ਹੋਈ ਸੀ ਅਤੇ ਮੈਂ ਬਲੱਡ ਵੀ ਇਸੇ ਕਰਕੇ ਦੇਣਾ ਚੰਗਾ ਸਮਝਦਾ ਕਿ ਕਿਸੇ ਦੀ ਜਾਨ ਬਚ ਜਾਵੇ ਸਾਡਾ ਬਲੱਡ ਦੇਣ ਨਾਲ। ਪਰਮਾਤਮਾ ਦੀ ਦੇਣ ਹੈ, ਬਲੱਡ ਸਾਰਿਆਂ 'ਚ ਬਣਦਾ, ਦੇਣਾ ਜ਼ਰੂਰੀ ਹੈ, ਦੇਣਾ ਵੀ ਚਾਹੀਦਾ। ਕੋਈ ਗਰਭਵਤੀ ਮਹਿਲਾ ਹੁੰਦੀ, ਕੋਈ ਕਿਸੇ ਦੇ ਸੈੱਲ ਘੱਟ ਜਾਂਦੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ, ਉਹਨੂੰ ਬਲੱਡ ਦਿਓ, ਜ਼ਰੂਰਤਮੰਦ ਨੂੰ ਜ਼ਰੂਰ ਦਿਓ, ਜਿਹਦੇ ਨਾਲ ਕਿਸੇ ਦੀ ਜਾਨ ਬਚ ਸਕੇ, ਕਿਉਂਕਿ ਮੈਂ ਆਪਣਾ ਭਰਾ ਗਵਾਇਆ, ਮੈਨੂੰ ਪਤਾ।
ਹਾਂਜੀ ਸਰ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਰਾਜੀਵ ਮਹਾਜਨ ਹੈ। ਅੱਜ ਆਪਣਾ ਨਰ ਸੇਵਾ ਨਾਰਾਇਣ ਸੇਵਾ ਪਰਿਵਾਰ ਵੱਲੋਂ ਪੰਜਵਾਂ ਰਕਤਦਾਨ ਕੈਂਪ ਦਾ ਆਯੋਜਨ ਇੱਥੇ ਕੀਤਾ ਗਿਆ। ਇਹ ਰਕਤਦਾਨ ਕੈਂਪ ਅੱਜ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀ ਡਿਮਾਂਡ ਸੀ, ਰਕਤਦਾਤਾ ਦੀ ਸ਼ੋਰਟੇਜ ਆ ਰਹੀ ਸੀ ਕਿ ਰਕਤ ਨਹੀਂ ਉਪਲਬਧ ਹੋ ਰਿਹਾ ਸੀਗਾ ਅਤੇ ਮੇਰੇ ਮਿੱਤਰ ਰਕੇਸ਼ ਜੀ, ਜਿਹੜੇ ਸਾਡੇ ਹਰ ਵਾਰੀ ਸਹਿਯੋਗ ਕਰਦੇ ਆ, ਇਹਨਾਂ ਨਾਲ ਆਪਾਂ ਬੈਠਣਾ ਹੋਇਆ ਟੀਮ ਨਾਲ ਅਤੇ ਉੱਥੇ ਵਿਸ਼ੇ ਆਇਆ ਕਿ ਆਪਾਂ ਨੂੰ ਇੱਕ ਕੈਂਪ ਹੋਰ ਅੱਜ ਜਿਹੜਾ ਲਗਾਉਣਾ ਚਾਹੀਦਾ ਸੀ ਅਤੇ ਅੱਜ ਦੀ ਤਰੀਕ ਤੈਅ ਹੋਈ ਆ। ਸਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਯੁਵਾ ਜਿਹੜੇ ਬਲੱਡ ਦੇ ਸਕਦੇ ਆ ਅਤੇ ਉਹ ਸਾਰੇ ਬਲੱਡ ਦੇਣ। ਕਿਸੇ ਨਾ ਕਿਸੇ ਦੀ ਇਹਦੇ ਨਾਲ ਜਾਨ, ਜਿੱਦਾਂ ਭਾਈ ਸਾਹਿਬ ਨੇ ਉਹਨੇ ਦੱਸਿਆ, ਸ਼ੰਭੂ ਜੀ ਨੇ, ਮਤਲਬ ਜਾਨ ਬਚ ਸਕਦੀ ਆ। ਐਮਰਜੈਂਸੀ ਲੋੜ ਹੁੰਦੀ ਆ, ਬਲੱਡ ਨਹੀਂ ਮਿਲਦਾ ਅਤੇ ਆਪਾਂ ਸਾਰਿਆਂ ਨੂੰ ਰਕਤਦਾਨ ਕਰਨਾ ਚਾਹੀਦਾ ਅਤੇ ਇਹਦੇ ਨਾਲ ਹੀ ਸਮਾਜ ਦਾ ਇੱਥੇ ਹੈਗਾ ਵਾ, ਲੋੜਵੰਦ ਦੀ ਲੋੜ ਪੂਰੀ ਹੋ ਜਾਂਦੀ ਆ। ਕਿਉਂ ਇਹਨੂੰ ਕਿਤੇ ਤਿਆਰ ਨਹੀਂ ਕੀਤਾ ਜਾ ਸਕਦਾ, ਕਿਤੋਂ ਮੁੱਲ ਨਹੀਂ ਖਰੀਦਿਆ ਜਾ ਸਕਦਾ। ਇਹ ਸਾਡੇ ਸਰੀਰ ਦੇ ਵਿੱਚ ਹੀ ਆਪਣੇ ਆਪ ਤਿਆਰ ਹੁੰਦਾ ਵਾ ਅਤੇ ਆਪਾਂ ਜੇ ਇਹਨੂੰ ਦੇਈਏ ਤਾਂ 24 ਘੰਟੇ ਵਿੱਚ ਬਲੱਡ ਦੁਬਾਰਾ ਸਾਡੇ ਸਰੀਰ ਤਿਆਰ ਹੋ ਜਾਂਦਾ। ਇਹਦੀ ਸੀਮਾ ਹੈ ਕਿ ਇਹਨੂੰ ਇੱਕ ਵਾਰੀ ਬਲੱਡ ਦੇਣ ਤੋਂ ਬਾਅਦ 3 ਮਹੀਨੇ ਬਲੱਡ ਨਹੀਂ ਦਿੰਦੇ ਹਾਂ ਅਤੇ 3 ਮਹੀਨੇ ਬਲੱਡ ਦਿੱਤਾ ਜਾਂਦਾ। ਅਤੇ ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਦੋਂ ਲੱਗਦਾ ਮੌਕਾ ਸਾਨੂੰ ਮਿਲੇ, ਆਪਾਂ ਰਕਤਦਾਨ ਜ਼ਰੂਰ ਕਰੀਏ। ਜੈ ਸ਼੍ਰੀ ਰਾਮ।